ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਪੰਜਾਬ ਦੇ ਪ੍ਰਧਾਨ ਅਤੇ ਡੇਰਾ ਬਾਬਾ ਮੇਲਾ ਰਾਮ ਪਿੰਡ ਭਰੋ ਮਜਾਰਾ ਦੇ ਮੌਜੂਦਾ ਗੱਦੀ ਨਸ਼ੀਨ 108 ਸੰਤ ਕੁਲਵੰਤ ਰਾਮ ਭਰੋ ਮਜਾਰਾ ਜੀ ਨੂੰ ਕਿਸੇ ਅਣਪਛਾਤੇ ਵਿਅਕਤੀ ਵੱਲੋਂ ਇੰਡੀਅਨ ਨੰਬਰ ਤੋਂ ਫੋਨ ਕਰਕੇ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਉਕਤ ਦੋਸ਼ੀ ਵਿਅਕਤੀ ਵੱਲੋਂ ਮਹਾਂਪੁਰਸ਼ਾਂ ਨੂੰ ਹੋਰ ਵੀ ਬਹੁਤ ਗਲਤ ਸ਼ਬਦਾਵਲੀ ਬੋਲੀ ਗਈ ਅਤੇ ਫੋਨ ਕੱਟ ਦਿੱਤਾ ਗਿਆ। ਫਿਲਹਾਲ ਸੰਤ ਕੁਲਵੰਤ ਰਾਮ ਜੀ ਵੱਲੋਂ ਇਸ ਸੰਬੰਧੀ ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ ਗਈ ਹੈ। ਉਧਰ ਦੂਜੇ ਪਾਸੇ ਰਾਤ ਕਰੀਬ 12 ਵਜੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਡੇਰੇ ਵਿਖੇ ਪਹੁੰਚੇ ਅਤੇ ਉਹਨਾਂ ਨੇ ਜਿੱਥੇ ਸੰਤਾਂ ਮਹਾਂਪੁਰਸ਼ਾਂ ਕੋਲੋਂ ਆਸ਼ੀਰਵਾਦ ਪ੍ਰਾਪਤ ਕੀਤਾ, ਉੱਥੇ ਹੀ ਉਹਨਾਂ ਨੂੰ ਧਮਕੀ ਦੇਣ ਵਾਲੇ ਖਿਲਾਫ ਸਖਤ ਕਾਰਵਾਈ ਦੀ ਮੰਗ ਵੀ ਕੀਤੀ।
250 ਡੇਰਿਆਂ ਦੀਆਂ ਸੁਸਾਇਟੀਆਂ ਦੇ, ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਦੇ ਪੰਜਾਬ ਦੇ ਪ੍ਰਧਾਨ ਹੈ ਤੇ ਇਹ ਲੋਕ ਇਹੋ ਜਿਹੇ ਸੰਤਾਂ ਦੇ ਨਾਲ ਪੰਗੇ ਲੈਂਦੇ ਹੈ। ਅਰੇ ਕ੍ਰਾਂਤੀਕਾਰੀ ਸੰਤ ਹੈ, ਇੱਥੇ ਤੇ ਪਤਾ ਨਹੀਂ ਹਜ਼ਾਰਾਂ ਲੋਕ ਆਉਂਦੇ ਆ ਹਰ ਰੋਜ਼, ਜਿਹੜੇ ਸ਼ਰਧਾ ਦੇ ਨਾਲ ਆਉਂਦੇ ਆ। ਤੇ ਇਹ ਲੋਕ ਜੇ ਅੱਜ ਸੰਤਾਂ ਨੂੰ ਇਹ ਧਮਕੀਆਂ ਦੇਣ ਪਰ ਆ ਗਏ ਹੈ ਤਾਂ ਸਰਕਾਰ ਕਿੱਥੇ ਖੜੀ ਹੈ? ਸੋ ਮੈਂ ਫੇਰ ਸਰਕਾਰ ਨੂੰ ਅਪੀਲ ਕਰਦਾ ਔਰ ਚੇਤਾਵਨੀ ਵੀ ਦਿੰਦਾ ਕਿ ਇਹ ਜਿਹੜੇ ਬੰਦੇ ਨੇ ਧਮਕੀ ਦਿੱਤੀ ਹੈ, ਕਾਇਰਤਾ ਕਰੀ ਹੈ, ਇਸ ਨੂੰ ਤੁਰੰਤ ਫੜ ਕੇ, ਕਿਉਂਕਿ ਪੰਜਾਬ ਦਾ ਨੰਬਰ ਹੈ, ਮੈਨੂੰ ਵੀ ਧਮਕੀ ਆਈ ਸੀ ਲੇਕਿਨ ਉਹ ਬਾਹਰ ਦਾ ਨੰਬਰ ਸੀ, ਉਹ ਸਮਝ ਆਉਂਦੀ ਸੀ ਕਿ ਕੋਈ ਬਾਹਰ ਤੇ ਕਰ ਗਿਆ, ਇਹ ਤਾਂ ਪੰਜਾਬ ਦੇ ਨੰਬਰ ਤੋਂ ਧਮਕੀ ਆਈ ਹੈ। ਮੈਂ ਇਸੇ ਕਰਕੇ ਅੱਧੀ ਰਾਤ ਨੂੰ ਉੱਠ ਕੇ ਮੈਨੂੰ ਪਤਾ ਲੱਗਿਆ, ਮੈਂ ਜਦੇ ਭੱਜਿਆ ਉਰੇ ਨੂੰ, ਡੇਰੇ ਦੇ ਵਿੱਚ ਪਹੁੰਚਿਆ ਰਾਤ ਨੂੰ। ਤਾਂ ਸਰਕਾਰ ਕਿੱਥੇ ਖੜੀ ਹੈ? ਇਸ ਲਈ ਸਰਕਾਰ ਨੂੰ ਮੈਂ ਫੇਰ ਅਪੀਲ ਕਰਦਾ ਕਿ ਤੁਰੰਤ ਕਾਰਵਾਈ ਕਰੇ, ਨਹੀਂ ਤਾਂ ਸਾਡੀਆਂ ਸੰਗਤਾਂ ਕਾਰਵਾਈ ਕਰਨਗੀਆਂ। ਧੰਨਵਾਦ।
ਜੋ ਬੋਲੇ ਸੋ ਨਿਰਭੈ। ਸਤਿਗੁਰੂ ਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ। ਅੱਜ ਡੇਰਾ 108 ਸੰਤ ਬਾਬਾ ਮੇਲਾ ਰਾਮ ਜੀ ਮਹਾਰਾਜ ਤਪੋ ਸਥਾਨ ਦੇ ਉੱਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਾਬਕਾ CM ਸਾਹਿਬ ਚਰਨਜੀਤ ਸਿੰਘ ਚੰਨੀ ਜੀ ਅੱਜ ਡੇਰਾ 108 ਸੰਤ ਬਾਬਾ ਮੇਲਾ ਮਹਾਰਾਜ ਦੇ ਤਪੋ ਸਥਾਨ ਤੇ ਨਤਮਸਤਕ ਹੋਏ ਆ। ਅੱਜ ਇਹਨਾਂ ਨੂੰ ਲੇਟ ਪਤਾ ਚੱਲਿਆ ਕਿ ਜੋ ਅੱਜ ਸ਼ਰਾਰਤੀ ਅਨਸਰਾਂ ਵੱਲੋਂ ਦਾਸ ਨੂੰ ਇੱਕ ਧਮਕੀ ਦਿੱਤੀ ਗਈ ਹੈ। ਜਦੋਂ ਇਹਨਾਂ ਨੂੰ ਪਤਾ ਲੱਗਿਆ ਤਾਂ ਇਹਨਾਂ ਦਾ ਫੋਨ ਆਇਆ ਕਿ ਅਸੀਂ ਭਾਵੇਂ ਰਾਤ ਨੂੰ 12 ਵਜੇ ਆਈਏ ਤਾਂ ਅਸੀਂ ਜ਼ਰੂਰ ਆਉਣਾ। ਇਹਨਾਂ ਦੇ ਅੰਦਰ ਸਮਾਜ ਦਾ ਦਰਦ ਆ, ਸੰਤ ਸਮਾਜ ਦਾ ਦਰਦ ਆ। ਇਹ ਦਰਦ ਲੈ ਕੇ ਇੱਥੇ ਅੱਜ ਡੇਰੇ ਦੇ ਉੱਤੇ ਆਏ ਔਰ ਇਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਔਰ ਇਹਨਾਂ ਨੇ ਸਰਕਾਰ ਨੂੰ ਵੀ ਚੇਤਾਵਨੀ ਦਿੱਤੀ ਔਰ ਪ੍ਰਸ਼ਾਸਨ ਨੂੰ ਵੀ ਇਹਨਾਂ ਨੇ ਮਤਲਬ ਇਹਨਾਂ ਨੇ ਪ੍ਰਸ਼ਾਸਨ ਨੂੰ ਵੀ ਇਹਨਾਂ ਨੇ ਚਿਤਾਰਿਆ ਕਿ ਜਿਹੜੇ ਸ਼ਰਾਰਤੀ ਅਨਸਰ ਆ ਉਹਨਾਂ ਨੂੰ 24 ਘੰਟਿਆਂ ਦੇ ਅੰਦਰ ਅੰਦਰ ਫੜ ਕੇ ਗ੍ਰਿਫਤਾਰ ਕੀਤਾ ਜਾਵੇ, ਨਹੀਂ ਤਾਂ ਸਾਡੇ ਸਮਾਜ ਦੀਆਂ ਜਥੇਬੰਦੀਆਂ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ, ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ, ਡਾਕਟਰ ਅੰਬੇਡਕਰ ਸਭਾਵਾਂ, ਭਗਵਾਨ ਵਾਲਮੀਕ ਸਭਾਵਾਂ ਇਹ ਬਹੁਤ ਤਿੱਖਾ ਸੰਘਰਸ਼ ਕਰਨਗੀਆਂ ਔਰ ਮੈਂ ਇਹਨਾਂ ਦਾ ਡੇਰਾ 108 ਸੰਤ ਬਾਬਾ ਮੇਲਾ ਤਪੋ ਸਥਾਨ ਦੇ ਵੱਲੋਂ ਤੇ ਆਉਣ ਤੇ ਡੇਰਾ ਸਾਹਿਬ ਵੱਲੋਂ ਅਤੇ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਆਸ ਕਰਦਾ ਕਿ ਇਹੋ ਜਿਹੇ ਸਾਡੇ ਜੋ ਚਰਨਜੀਤ ਸਿੰਘ ਚੰਨੀ ਆ, ਇੱਦਾਂ ਦੇ ਹੀ ਸਾਡੇ ਸਮਾਜ ਦੇ ਨੇਤਾ ਹੋਣੇ ਚਾਹੀਦੇ ਆ। ਇਹੋ ਜਿਹੇ ਜਿਹੜੇ ਸਮਾਜ ਦੀ ਜਿਨ੍ਹਾਂ ਦੇ ਅੰਦਰ ਦਰਦ ਆ, ਸਮਾਜ ਨੂੰ ਵੀ ਚਾਹੀਦਾ ਕਿ ਜਿਹੜਾ ਸਮਾਜ ਦੀ ਦਰਦ ਲੈ ਕੇ ਆਉਂਦਾ, ਸਮਾਜ ਦੇ ਲਈ ਦਰਦ ਰੱਖਦਾ, ਅਸੀਂ ਉਹਨਾਂ ਨੂੰ ਮੌਕਾ ਦਈਏ। ਜੈ ਗੁਰਦੇਵ, ਧੰਨਵਾਦ।
Shamla Chandar Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checkatrade.com. ID number 921760. Shamla Chandar Consultant. Call him on this number 07488841161.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।